ਇਹ ਚਮਤਕਾਰੀ ਸ਼ਬਦ ਦਾ ਜਾਪ ਰਹਿਰਾਸ ਭਾਵ ਸ਼ਾਮ ਸਮੇਂ 5 ਵਾਰ ਕਰਨਾ ਹੈ ਲਗਾਤਾਰ 10 ਮਿੰਟ, ਫਿਰ ਦੇਖਣਾ ਘਰ ਦੀ ਕਾਇਆ ਕਲਪ ਹੁੰਦੀ। The live Katha TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, ਤਾਂ ਆਪਾਂ ਪੜ੍ਹਦੇ ਹਾਂ ਨਾ ਸ਼ਬਦ, ਆਪਾਂ ਵਿਚਾਰਦੇ ਹਾਂ, ਜਿਵੇਂ ਆਪਾਂ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਦੋ ਵਾਰੀ ਵਾਹਿਗੁਰੂ ਬੋਲਿਆ ਗਿਆ। ਤੇ ਫਤਿਹ ਜਿਹੜੀ ਹੈ ਸਾਨੂੰ ਗੁਰੂ ਨਾਲ ਜੋੜਦੀ ਹੈ। ਫਤਿਹ ਬੁਲਾਉਣ ਦੇ ਵਿੱਚ ਭਾਵੇਂ ਇੱਕ ਬੁਲਾਉਣ ਦਾ ਤਰੀਕਾ ਹੈ, ਤੇ ਮੇਰੇ ਸਤਿਗੁਰੂ ਕਹਿੰਦੇ ਉਸ ਗੁਰੂ ਨੂੰ ਯਾਦ ਕੀਤਾ ਜਾਂਦਾ ਹੈ ਤੇ ਬੰਦੇ ਨੂੰ, ਸਾਹਮਣੇ ਵਾਲੇ ਨੂੰ ਬੁਲਾਇਆ ਵੀ ਜਾਂਦਾ ਹੈ। ਤੇ ਭਾਈ ਨੰਦ ਲਾਲ ਜੀ ਕਹਿੰਦੇ, ਜੇ ਮੈਂ ਭੁੱਲਦਾ ਨਹੀਂ, ਕਹਿੰਦੇ ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਕਹਿੰਦੇ ਜਿਹੜਾ ਮੂਹਰੇ ਆਉਂਦਾ ਮਿਲਦਾ ਹੈ, ਕਹਿੰਦੇ ਭਾਈ ਉਹਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਹੈ। ਕਹਿੰਦੇ ਭਾਈ ਤੁਹਾਡੀ ਪਰਮਾਤਮਾ ਹਾਜ਼ਰੀ ਪ੍ਰਵਾਨ ਕਰੇਗਾ, ਤੇ ਜੇਕਰ ਅੱਗੇ ਵਾਲਾ ਤੁਹਾਡੀ ਫਤਿਹ ਨੂੰ ਹੱਸ ਕੇ ਮੰਨਦਾ ਹੈ, ਕਬੂਲ ਕਰਦਾ ਹੈ, ਤੇ ਕਹਿੰਦੇ ਭਾਈ ਪਰਮਾਤਮਾ ਜਿਹੜਾ ਉਹਨਾਂ ਤੇ ਬਹੁਤ ਖੁਸ਼ ਹੁੰਦਾ ਹੈ। ਕਹਿੰਦੇ ਜੇਕਰ ਮੈਂ ਇੱਕ ਕਿਸੇ ਨਿਹੰਗ ਸਿੰਘ ਤੋਂ ਸੁਣਿਆ ਸੀ, ਕਹਿੰਦੇ ਜੇਕਰ ਆਪਾਂ ਕਿਸੇ ਨੂੰ ਫਤਿਹ ਬੁਲਾਉਂਦੇ ਹਾਂ, ਜੇ ਅਗਲਾ ਫਤਿਹ ਨਾ ਮੰਨੇ, ਕਹਿੰਦੇ ਸਤਿਗੁਰਾਂ ਦੀ ਉਹਦੇ ਬੰਨੀ ਪਿੱਠ ਹੋ ਜਾਂਦੀ ਹੈ। ਤੇ ਜਿਹੜਾ ਕਹਿੰਦੇ ਫਤਿਹ ਅਧੂਰੀ ਮੰਨੇ ਉਹਦੇ ਬੰਨੀ ਸੱਜਾ ਮੋਢਾ, ਤੇ ਜਿਹੜਾ ਕਹਿੰਦੇ ਫਤਿਹ ਨਾ ਹੀ, ਜੇ ਆਪਾਂ ਕਹੀਏ ਵੀ ਫਤਿਹ ਮੰਨ ਵੀ ਲਵੇ ਤੇ ਜਵਾਬ ਵੀ ਨਾ ਦੇਵੇ, ਤੇ ਕਹਿੰਦੇ ਭਾਈ ਉਹਦੇ ਕੰਨੀ ਖੱਬਾ ਮੋਢਾ, ਤੇ ਜਿਹੜਾ ਕਹਿੰਦੇ ਹੱਸ ਕੇ ਫਤਿਹ ਨੂੰ ਕਬੂਲੇ ਉਹਦੇ ਕੰਨੀ ਸਤਿਗੁਰਾਂ ਦਾ ਮੁੱਖ ਹੈ। ਚਲੋ ਇਸ ਗੱਲ ਨੂੰ ਆਪਾਂ ਸਮਝੀਏ ਵੀ ਫਤਿਹ ਤਾਂ ਗੁਰੂ ਦੀ ਹੈ, 100 ਲੜਾਈਆਂ ਝਗੜੇ ਜਿਹੜੇ ਨੇ ਹੋ ਜਾਂਦੇ ਨੇ, ਪਰ ਫਤਿਹ ਬੁਲਾਉਣ ਤੋਂ ਕਦੇ ਝਿਜਕੋ ਨਾ, ਫਤਿਹ ਜ਼ਰੂਰ ਬੁਲਾਓ। ਔਰ ਨਾਲ ਮੈਂ ਬੇਨਤੀ ਕਰਾਂ ਵੀ ਸਤਿਗੁਰੂ ਦਾ ਪਾਵਨ ਸ਼ਬਦ ਆਪਾਂ ਦੋ ਪੰਕਤੀਆਂ ਦਾ ਜਾਪ ਕਰਿਆ ਕਰੀਏ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਹ ਸਾਡੇ ਮਨ ਦੇ ਵਿੱਚ ਚਾਅ ਹੋਵੇ, ਸਾਡੇ ਮਨ ਦਾ ਇਹ ਸ਼ਿੰਗਾਰ ਹੋਵੇ। ਜਦੋਂ ਇਸ ਚੀਜ਼ ਦਾ ਅਸੀਂ ਪ੍ਰਭਾਵ ਕਬੂਲਾਂਗੇ, ਅਸੀਂ ਇਸ ਚੀਜ਼ ਨੂੰ ਸਮਝਾਂਗੇ, ਤੇ ਮੇਰੇ ਸਤਿਗੁਰੂ ਦੀ ਜਿਹੜੀ ਕਿਰਪਾ ਹੈ ਨਾ ਤੁਹਾਡੇ ਤੇ ਤਾਂ ਹੋਵੇਗੀ। ਮੇਰੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਨਾ ਤੁਹਾਡੇ ਤੇ ਤਾਂ ਹੋਵੇਗੀ ਜਦੋਂ ਆਪਾਂ ਇਸ ਚੀਜ਼ ਨੂੰ ਸਮਝਾਂਗੇ। ਵਿਸਰ ਨਾਹੀ ਦਾਤਾਰ, ਹੇ ਦਾਤਾਰ ਆਪਣਾ ਨਾਮ ਦੇਹੋ। ਹੇ ਸੱਚੇ ਪਾਤਸ਼ਾਹ, ਮੈਨੂੰ ਕਦੇ ਵਿਸਰੇ ਨਾ, ਤੇਰਾ ਨਾਮ ਮੈਨੂੰ ਦੇ ਦੇ, ਮੈਂ ਤੇਰੇ ਗੁਣ ਗਾਉਂਦਾ ਰਵਾਂ ਤੇ ਮੇਰਾ ਦਿਨ ਰਾਤ ਤੇਰੇ ਗੁਣ ਗਾਵਾਂ, ਮੇਰੇ ਮਨ ਦੇ ਵਿੱਚ ਇਹ ਚਾਅ ਬਣ ਜੇ ਤੇ ਮੈਨੂੰ ਹੋਰ ਕੀ ਚਾਹੀਦਾ? ਮੈਨੂੰ ਨਹੀਂ ਕੁਝ ਚਾਹੀਦਾ, ਮੈਨੂੰ ਚਾਹੀਦਾ ਤੇ ਇਹ ਚਾਹੀਦਾ ਸਤਿਗੁਰੂ ਤੂੰ ਮੇਰੇ ਤੇ ਮਿਹਰਬਾਨ ਹੋ ਜਾਏ, ਤੂੰ ਮੇਰੇ ਤੇ ਕਿਰਪਾ ਕਰ ਦੇ। ਸਤਿਗੁਰੂ ਜੀ ਐਸੀ ਮਿਹਰ ਕਰਿਓ, ਐਸੀ ਕਿਰਪਾ ਕਰਿਓ ਤੇ ਮੇਰੇ ਸਤਿਗੁਰੂ ਜੀ ਤੁਹਾਡੇ ਤੇ ਐਸੀ ਮਿਹਰ ਕਰਨਗੇ। ਗੁਰਮੁਖ ਪਿਆਰਿਓ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਨਗੇ ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪਾਸੇ ਹੋ ਜਾਣਗੀਆਂ ਤੇ ਸਤਿਗੁਰੂ ਕਿਰਪਾ ਕਰਕੇ ਤੈਨੂੰ ਮੂਹਰੇ ਅੱਗੇ ਲੈ ਆਉਣਗੇ। ਇਹ ਗੁਰੂ ਦੀ ਕਿਰਪਾ ਹੈ। ਕਿਉਂਕਿ ਪਿਆਰਿਓ, ਆਪਾਂ ਇਹ ਸ਼ਬਦ ਸ਼ਾਮਾਂ ਦੇ ਟਾਈਮ ਜਾਪ ਕਰੋ ਜਾਂ ਫਿਰ ਜਿਹੜੇ ਮਰਜ਼ੀ ਟਾਈਮ ਜਾਪ ਕਰੋ, ਤੇ 5 ਵਾਰ ਜਾਪ ਕਰਨਾ ਤੇ ਮਨ ਦੇ ਵਿੱਚ ਗੱਲ ਸੈੱਟ ਕਰ ਲੈਣੀ ਆ ਵੀ ਉਹਦੇ ਗੁਣ ਗਾਉਣੇ ਆ। ਸਾਧ ਸੰਗਤ, ਇਸ ਪੰਕਤੀਆਂ ਦਾ ਜਾਪ ਭਾਵੇਂ ਰੋਜ਼ ਕਰੋ, ਜਿੰਨੀ ਵਾਰ ਮਰਜ਼ੀ ਤੁਸੀਂ ਕਰ ਸਕਦੇ ਹੋ, ਤੇ ਸਤਿਗੁਰੂ ਜੀ ਘਰ ਦੀ ਕਾਇਆ ਕਲਪ ਕਰ ਦੇਣਗੇ। ਚਲੋ ਜੇ ਕੋਈ ਗੁਰਬਾਣੀ ਦੀ ਪੰਕਤੀ ਨਹੀਂ ਵੀ ਯਾਦ ਹੁੰਦੀ ਤੇ ਮੂਲ ਮੰਤਰ ਲੈ ਲਓ, ਗੁਰਮੰਤਰ ਦਾ ਜਾਪ ਕਰ ਲਓ, ਜਾਂ ਕੋਈ ਵੀ ਪੰਕਤੀ ਜਿਵੇਂ ਆਪਾਂ ਪੜ੍ਹਦੇ ਹਾਂ, ਸਗਲ ਦੁਆਰ ਕਉ ਛਾਡ ਕੈ ਗਹਿਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ, ਜਾਂ ਫਿਰ ਇਹ ਪੜ੍ਹ ਲਓ, ਆਪਾਂ ਚੌਪਈ ਸਾਹਿਬ ਦੇ ਵਿੱਚੋਂ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ ਨੇ, ਆਪਾਂ ਪੜ੍ਹਦੇ ਹਾਂ ਨਾ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਤੇ ਇਹ ਦੋ ਪੰਕਤੀਆਂ ਦਾ ਜਾਪ ਕਰ ਲਓ। ਸਤਿਗੁਰੂ ਜੀ ਤਾਂ ਕਾਇਆ ਕਲਪ, ਜਿੱਥੇ ਅੰਦਰਲੇ ਮਨ ਦੀ, ਮਨ ਰੂਪੀ ਘਰ ਦੀ ਕਾਇਆ ਕਲਪ ਹੋਏਗੀ, ਉੱਥੇ ਬਾਹਰਲੇ ਘਰ ਦੀ ਵੀ ਕਾਇਆ ਕਲਪ ਸਤਿਗੁਰੂ ਜੀ ਆਪੇ ਹੀ ਕਰ ਦੇਣਗੇ। ਇਹ ਗੁਰੂ ਦੀ ਸਭ ਤੋਂ ਵੱਡੀ ਕਿਰਪਾ ਹੈ। ਸੋ ਯਾਦ ਰੱਖਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।